ਪੈਰਾ ਮਹੱਲਾ ਪੰਜਵਾ ਭਗਤਾ ਮਨ ਆਨੰਦ ਗੋਬਿੰਦ ਹੇ ਆਨੰਦ ਪਦ ਠੀਵਿਸਰਾਮ ਲਾਉਣਾ ਹੈ ਭਗਤਾ ਮਨ ਆਨੰਦ ਗੋਬਿੰਦ ਅਸਥਿਤ ਭਏ ਵਿਣਸੀ ਸਭ ਚਿੰਦ ਭੈ ਭ੍ਰਮ ਵਿਣਸ ਗਏ ਖਿਨ ਮਾਹੀ ਪਾਰ ਬ੍ਰਹਮ ਵਸਿਆ ਮਨ ਆਏ RAM RAM ਸਤ ਸਦਾ ਸਹਾਈ ਘਰ ਬਾਹਰ ਨਾਲੇ ਪਰਮੇਸ਼ਰ ਰਾਵ ਰਹਿਆ ਪੂਰਨ ਸਭ ਠਾਈ ਰਹਾਉ ਧਨ ਮਾਲ ਜੋਬਨ ਜੁਗਤ ਗੋਪਾਲ ਜੀ ਪ੍ਰਾਣ ਨਿਤ ਸੁਖ ਪ੍ਰਤਪਾਲ ਆਪਣੇ ਦਾਸ ਕਉ ਦੇ ਰਾਖੇ ਹਾਥ ਨਿਮਖ ਨਾ ਛੋਡੈ ਸਾਧ ਹੀ ਸਾਥ ਹਰਿ ਸਾ ਪ੍ਰੀਤਮ ਔਰ ਨਾ ਕੋਈ ਸਾਰ ਸੰਭਾਲੇ ਸੱਚ ਸੋਏ ਮਾਤ ਪਿਤਾ ਸੁੱਤ ਬੰਦ ਸੁੱਤ ਬੰਦ ਨਰਾਇਣ ਇਹ ਵਿਸਰਾਮ ਲਾਉਣਾ ਹੈ ਮਾਤ ਪਿਤਾ ਸੁੱਤ ਬੰਦ ਇਥੇ ਵਿਸਰਾਮ ਨਰਾਇਣ ਆਦ ਦੁਗਾਦ ਭਗਤ ਗੁਣ ਗਾਇਣ ਤਿਸ ਕੀ ਧਰ ਪ੍ਰਭ ਕਾ ਮਨਜੂਰ ਏਕ ਬਿਨਾ ਦੂਜਾ ਨਹੀਂ ਹੋਰ ਨਾਨਕ ਕਹਿ ਮਨ ਇਹੋ ਪ੍ਰਖਾਰਥ ਨਾਨਕ ਕਹਿ ਮਨ ਇਥੇ ਵਿਸਰਾਮ ਲਾਉਣਾ ਹੈ ਇਹੋ ਪ੍ਰਖਾਰਥ ਪ੍ਰਭੂ ਹਮਾਰਾ ਸਾਰੇ ਸਵਾਰਥ ਪਰੋ ਮਹੱਲਾ ਪੰਜਵਾ ਭੈ ਕਉ ਭਉ ਪੜਿਆ ਸਿਮਰਤ ਹਰ ਨਾਮ ਭੈ ਕਉ ਭਉ ਪੜਿਆ ਇਥੇ ਵਿਸਰਾਨ ਲਾਉਣਾ ਹੈ ਭੈ ਕਉ ਪਉ ਪੜਿਆ ਪੜਿਆ ਪੂਲਾ ਬੋਲਣਾ ਹੈ ਸਿਮਰਤ ਹਰ ਨਾਮ ਸਗਲ ਬਿਆਦ ਮਿਟੀ ਤਿਹਉ ਦਾ ਗੁਣ ਕੀ ਦਾਸ ਕੇ ਹੋਏ ਪੂਰਨ ਕਾਮ ਰਹਾਉ ਹਰ ਕੇ ਲੋਕ ਸਦਾ ਗੁਣ ਗਾਵਹਿ ਤਿਨ ਕਉ ਮਿਲਿਆ ਪੂਰਨ ਤਾਮ ਜਾਨ ਕਾ ਦਰਸ ਬਾਂਛੈ ਦਿਨ ਰਾਤੀ ਓਏ ਪੁਨੀਤ ਧਰਮ ਰਾਏ ਜਾਮ ਕਾਮ ਕ੍ਰੋਧ ਲੋਭ ਮਦ ਨਿੰਦਾ ਸਾਧ ਸੰਗ ਮਿਟਿਆ ਅਭਿਮਾਨ ਐਸੇ ਸੰਤ ਪਿੱਟ ਹੈ ਵੱਡ ਭਾਗੀ ਨਾਨਕ ਤិន ਕੈ ਸਾਧ ਕੁਰਬਾਨ ਐਸੇ ਸੰਤ ਪਿੱਟ ਹੈ ਵੱਡ ਭਾਗੀ ਇਥੇ ਵਿਸਰਾਮ ਹੈ ਨਾਨਕ ਤិន ਕੈ ਸਾਧ ਕੁਰਬਾਨ ਪੈਰਾ ਮਹੱਲਾ 5 ਪੰਚ ਮਜਮੀ ਜੋ ਪੰਚਨ ਰਾਖੈ ਇਹ ਪਾਠ ਯਾਦ ਰੱਖਣਾ ਹੈ ਪੰਚ ਮਜਮੀ ਇਹ ਮਜਮੀ ਪੂਲਾ ਹੀ ਪੂਲਣਾ ਹੈ ਪੰਚ ਮਜਮੀ ਇਥੇ ਵਿਸਰਾਮ ਹੈ ਜੋ ਪੰਚ ਨ ਰਾਖੈ ਇਹ ਪੰਚਨ ਪਾਠ ਪਦਸ਼ੀਦ ਪੁਥੀਆਂ ਚ ਇਕੱਠਾ ਛਪਿਆ ਹੋਇਆ ਹੈ ਪਰ ਸੰਪਰਦਾ ਦੇ ਵਿੱਚ ਇਹ ਪਾਠ ਵੱਖਰਾ ਕਰਾਇਆ ਜਾਂਦਾ ਹੈ ਜੋ ਪੰਚ ਨ ਰਾਖੈ ਮਿਥਿਆ ਰਸਨਾ ਨੇਤ ਉਠ ਭਾਖੈ ਚੱਕਰ ਬਣਾਏ ਕਰੈ ਪਾਖੰਡ ਝੁਰ ਝੁਰ ਪਚੈ ਜੈ ਸਤਿ ਅਰੰਡ ਹਰ ਕੇ ਨਾਮ ਬਿਨਾ ਸਭ ਝੂਠ ਬੇਨ ਗੁਰ ਪੂਰੇ ਮੁਕਤ ਨਾ ਪਾਈਐ ਸਾਚੀ ਦਰਗਹ ਸਾਕਤ ਮੂਠ ਰਹਾਉ ਸੋਈ ਕੁਚੀਲ ਕੁਦਰਤ ਨਹੀਂ ਜਾਣੈ ਲਿਪਿਆ ਥਾਇ ਲਿਪੇਐ ਲੀਪਿਆ ਥਾਇ ਨਾ ਸੋਚ ਹਰ ਮੰਨੈ ਲੀਪਿਆ ਥਾਇ ਥੀ ਵਿਸਰਾਮ ਨਾ ਸੋਚ ਹਰ ਮੰਨੈ ਅੰਤਰ ਮੈਲਾ ਬਾਹਰ ਨੇਤ ਧੋਵੈ ਸਾਚੀ ਦਰਗਹ ਹੈ ਆਪਣੀ ਬਾਤ ਖੋਵੈ ਮਾਇਆ ਕਾਰਨ ਕਰੈ ਉਪਾਅ ਕਬਹਿ ਨ ਘਾਲੈ ਸਿੱਧਾ ਪਾਉ ਜਿਨ ਕੀਆ ਤਿਸ ਚੀਤ ਨ ਆਣੈ ਕੂੜੀ ਕੂੜੀ ਮੁਖਹੁ ਵਖਾਣੈ ਜਿਸਨੋ ਕਰਮ ਕਰੇ ਕਰਤਾਰ ਜਿਸਨੋ ਇਥੇ ਵਿਸਰਾਮ ਲਾਦੋ ਜਿਸਨੋ ਕਰਮ ਕਰੇ ਕਰਤਾਰ ਜਿਸਨੋ ਕਰਮ ਕਰੇ ਕਰਤਾਰ ਸਾਧ ਸੰਗ ਹੋਏ ਤਿਸ ਵਿਵਹਾਰ ਹਰ ਨਾਮ ਭਗਤ ਸਿਓ ਲਾਗਾ ਰੰਗ ਕਹੋ ਨਾਨਕ ਤਿਸ ਜਨ ਨਹੀਂ ਭੰਗ ਫਿਰੋ ਮਹੱਲਾ ਪੰਜਵਾ ਨਿੰਦਕ ਕਾ ਫਿਟਕੇ ਸੰਸਾਰ ਨਿੰਦਕ ਕਾ ਝੂਠਾ ਵਿਵਹਾਰ ਨਿੰਦਕ ਕਾ ਮੈਲਾ ਆਚਾਰ ਦਾਸ ਅਪਨੇ ਕਾ ਰੱਖਨ ਹਾਰ ਨਿੰਦਕ ਮਵਾ ਨਿੰਦਕ ਕੈ ਨਾਲ ਪਾਰ ਭੰਤ ਪਰਮੇਸ਼ਰ ਜਾਨ ਰਾਖੀ ਨਿੰਦਕ ਕਾ ਸਿਰ ਕਟਿਓ ਕਾਲ ਰਹਾਉ ਨਿੰਦਕ ਕਾ ਕਹਿਆ ਕੋਈ ਨ ਮੰਨੇ ਨਿੰਦਕ ਝੂਠ ਬੋਲ ਪਛਤਾਨੇ ਹਾਥ ਪਛੋੜ ਹੈ ਸਿਰ ਧਰਨ ਲਗਾਹੀ ਨਿੰਦਕ ਕਾ ਦਈ ਛੋੜੈ ਨਾਹੀ ਇਹ ਦੋਵੇਂ ਕੱਕੇ ਸਾਰੇ ਪੰਕਤੀਆਂ ਦੇ ਦੋਵੇਂ ਬੋਲਨੇ ਹਨ ਨਿੰਦਕ ਕਾ ਦਈ ਛੋਡਾ ਨਾਹੀ ਖਾਰਕਾ ਦਾਸ ਕਿਸ ਬੁਰਾ ਨਾ ਮਾਗੇ ਨਿੰਦਕ ਕਉ ਲਾਗੇ ਦੁਖ ਸੰਗੈ ਬਗਲੇ ਜਿਉ ਰਹਿਆ ਪੰਖ ਪਸਾਰ ਬਗਲੇ ਬਗਲੇ ਜਿਉ ਇਥੇ ਇਸਰਾਮ ਦਾਦਨਾ ਰਹਿਆ ਪਦ ਵੈਸੇ ਦੇਹਲੀ ਦੀਪਕ ਹੈ ਦੂਵੇਂ ਪਾਸੇ ਲੱਗ ਜੇਗਾ ਬਗਲੇ ਜਿਉ ਰਹਿਆ ਪੰਖ ਪਸਾਰ ਮੁਖ ਤੇ ਬੋਲਿਆ ਤਾਂ ਕੱਢਿਆ ਵਿਚਾਰ ਅੰਤਰਜਾਮੀ ਕਰਤਾ ਸੋਏ ਹਰ ਜਨ ਕਰੈ ਸੋ ਨੀਚਲ ਹੋਏ ਹਰ ਕਾ ਦਾਸ ਸਾਚਾ ਦਰਬਾਰ ਜਨ ਨਾਨਕ ਕਹਿਆ ਤਤ ਵਿਚਾਰ ਪੈਰਾ ਮਹੱਲਾ ਪੰਜਵਾ ਦੁਇ ਕਰ ਜੋਰ ਕਰੋ ਅਰਦਾਸ ਜੀਉ ਪਿੰਡ ਧਨ ਤਿਸ ਕੀ ਰਾਸ ਸੋਈ ਮੇਰਾ Swami ਕਰਨ ਹਾਰ ਕੋਟ ਬਾਰ ਜਾਈ ਬਲਹਾਰ ਸਾਧੂ ਧੂਰ ਪੁਨੀਤ ਕਰੀ ਪੁਨੀਤ ਕਰੀ ਮਨ ਕੇ ਬਿਕਾਰ ਮਿਟਹਿ ਪ੍ਰਾਪਿ ਸਿਮਰਤ ਮਨ ਕੇ ਬਿਕਾਰ ਮਿਟਹਿ ਪ੍ਰਾਪਿ ਸਿਮਰਤ ਇਥੇ ਵਿਸਰਾਮ ਜਨਮ ਜਨਮ ਕੀ ਮੈਲ ਹਰੀ ਰਹਾਉ ਜਾ ਕੈ ਗ੍ਰਹਿ ਮਹ ਸਗਲ ਨਿਧਾਨ ਜਾ ਕੀ ਸੇਵਾ ਪਾਈਐ ਮਾਨ ਸਗਲ ਮਨੋਰਥ ਪੂਰਨ ਹਾਰ ਜੀਅ ਪ੍ਰਾਨ ਭਗਤਨ ਆਧਾਰ ਘਾਟ ਘਾਟ ਅੰਤਰ ਸਗਲ ਪ੍ਰਗਾਸ ਜਾਪ ਜਾਪ ਜੀਵੈ ਭਗਤ ਗੁਣਤਾਸ ਜਾ ਕੀ ਸੇਵ ਨਾ ਵਰਤੀ ਜਾਏ ਮਾਨ ਤਨ ਅੰਤਰ ਏਕtਿਆਏ ਗੁਰ ਉਪਦੇਸ ਦਇਆ ਸੰਤੋਖ ਨਾਮ ਨਿਧਾਨ ਨਿਰਮਲ ਇਹ ਥੋਕ ਕਰ ਕਿਰਪਾ ਲੀਜੈ ਲਾੜ ਲਾਏ ਚਰਨ ਕਮਲ ਨਾਨਕ ਨਿਤ ਧਿਆਏ ਪੈਰੋ ਮਹੱਲਾ ਪੰਜਵਾ ਸੰਤ ਗੁਰ ਆਪਨੇ ਸੁਣੀ ਅਰਦਾਸ ਕਾਰਜ ਆਇਆ ਸਗਲਾ ਰਾਸ ਮਨ ਤਨ ਅੰਤਰ ਪ੍ਰਭੂ ਤੇ ਆਇਆ ਗੁਰ ਪੂਰੇ ਡਰ ਸਗਲ ਚੁਕਾਇਆ ਸਭ ਤੇ ਵੱਡ ਸਮਰੱਥ ਗੁਰਦੇਵ ਸਭ ਤੇ ਵੱਡ ਪੱਡ ਇੱਥੇ ਵਿਸਰਾਮ ਲਾਉਣਾ ਸਭ ਤੇ ਵੱਡ ਸਮਰੱਥ ਗੁਰਦੇਵ ਸਭ ਸੁਖ ਪਾਈ ਤੇ ਸ ਕੀ ਸੇਵ ਰਹਾਉ ਜਾ ਕਾ ਕੀਆ ਸਭ ਕਿਛ ਹੋਇ ਤਿਸ ਕਾ ਅਮਰ ਨ ਮਿਟੈ ਕੋਇ ਪਾਰ ਬ੍ਰਹਮ ਪਰਮੇਸ਼ਰ ਅਨੂਪ ਪਾਰ ਬ੍ਰਹਮ ਪਰਮੇਸ਼ਰ ਅਨੂਪ ਸਫਲ ਮੂਰਤ ਗੁਰ ਸਫਲ ਮੂਰਤ ਗੁਰ ਤਿਸ ਕਾ ਰੂਪ ਆ ਮੂਰਤ ਪਦ ਤੇ ਵਿਸਰਾਮ ਲਾਉਣਾ ਹੈ ਸਫਲ ਮੂਰਤ ਗੁਰ ਤਿਸ ਕਾ ਰੂਪ ਜਾ ਕੈ ਅੰਤਰ ਵਸੈ ਹਰ ਨਾਮ ਜੋ ਜੋ ਪੇਖੈ ਸੋ ਬ੍ਰਹਮ ਗਿਆਨ 20 ਵਿਸਵੇ ਜਾ ਕੈ ਮਨ ਪਰਗਾਸ 20 ਵਿਸਵੇ ਜਾ ਕੈ ਮਨ ਪਰਗਾਸ ਤਿਸ ਜਾਨ ਕੈ ਪਾਰ ਬ੍ਰਹਮ ਕਾ ਨਿਵਾਸ ਤਿਸ ਗੁਰ ਕਾ ਸਾਧ ਕਰੀ ਨਮਸਕਾਰ ਤਿਸ ਗੁਰ ਕਾ ਸਾਧ ਜਾਵ ਬਲਿਹਾਰ ਸਤਗੁਰ ਕੇ ਚਰਨ ਧੋਏ ਧੋਏ ਪੀਵਾ ਗੁਰ ਨਾਨਕ ਜਾਪ ਜਾਪ ਸਦ ਜੀਵਾ